ਗੁੱਡ ਮਾਰਨਿੰਗ ਜੀ। ਗੱਲ ਕਰਨੀ ਹੈ ਟਰੰਪ ਸਰਕਾਰ ਦੀ, ਜੋ ਆਪਣੇ ਮੁੰਡੇ ਡਿਪੋਰਟ ਹੋ ਕੇ ਆਏ ਆ, ਪਰ ਹੋਇਆ ਤਾਂ ਮਾੜਾ ਹੈਗਾ, ਇੰਨੇ ਪੈਸੇ ਲਾ ਕੇ ਗਏ ਸੀਗੇ। ਇਹਦੇ ਆਪਾਂ ਦੋ ਗੱਲਾਂ ਕਰਨੀਆਂ ਨੇ ਵੀ ਅੱਕਾ ਪਹਿਲਾਂ ਵੀਡੀਓ ਦੇਖੋ ਜਿਹੜੀ ਮੈਂ ਤੁਹਾਨੂੰ ਗੱਲ ਕਰਨੀ ਚਾਹੁੰਦਾ, ਠੀਕ ਆ।
ਕਰਦੇ ਆ ਜਾਪਾਨ ਏਅਰਪੋਰਟ ਤੋਂ ਗਾਂਹ। ਕਈ ਕਹਿੰਦੇ ਆ ਵੀ ਜਾਪਾਨ ਏਅਰਪੋਰਟ ਤੇ ਉਤਰਨ ਨਹੀਂ ਦਿੰਦੇ, ਡਿਪੋਰਟ ਬਹੁਤ ਕਰਦੇ ਆ, ਜਾਪਾਨ ਏਅਰਪੋਰਟ ਤੋਂ ਗਾਂਹ ਚੜਨ ਨਹੀਂ ਦਿੰਦੇ। ਕਿਉਂ ਨਾ ਚੜਨ ਦੇਣ? 52 ਲੱਖ ਲੱਗਾ ਆ। ਵੇਲੋ ਤੁਹਾਡਾ ਯਾਰ ਜਾਪਾਨ ਏਅਰਪੋਰਟ ਤੇ ਬੈਠਾ ਏ। ਇੱਥੋਂ 2-3 ਘੰਟੇ ਨੂੰ ਯਾਰ ਤੁਹਾਡੇ ਦੀ ਮੈਕਸੀਕੋ ਦੀ ਫਲਾਈਟ ਆ। ਯਾਰ ਜਾਂਦਾ ਤੁਰਿਆ, ਕੋਈ ਰੋਕ ਕੇ ਦਿਖਾਵੇ। ਹੱਥ ਪੈਣਾ ਹੋਣਾ ਚਾਹੀਦਾ ਏਜੰਟ ਦਾ।
ਹੁਣ ਇਹ ਦੱਸੋ, 52 ਲੱਖ ਲੱਗਿਆ, ਇਹ ਸੋਸ਼ਲ ਮੀਡੀਆ ਖੜ ਕੇ ਫੁਕਰੀ ਨਹੀਂ ਮਾਰ ਰਿਹਾ? ਆ ਜਦੋਂ ਨੈਟ ਆਇਆ ਨਾ, ਇਹਨੂੰ ਸਾਨੂੰ ਯੂਜ਼ ਹੀ ਨਹੀਂ ਕਰਨਾ ਆ ਰਿਹਾ ਸੀ, ਇਹਨੂੰ ਕਰਨਾ ਕਿਸ ਤਰ੍ਹਾਂ ਯੂਜ਼ ਇਸ ਚੀਜ਼ ਨੂੰ। ਫੁਕਰੀਆਂ। ਹੁਣ 52 ਲੱਖ ਰੁਪਇਆ ਪੂਰਾ ਕਦੋਂ ਹੋਣਾ? ਤੂੰ ਪਹਿਲਾਂ ਪਹੁੰਚ ਗਿਆ ਉੱਥੇ, ਉੱਥੇ ਵਕੀਲਾਂ ਦੀਆਂ ਫੀਸਾਂ ਭਰਨੀਆਂ ਪੈਣੀਆਂ, 52 ਤੋਂ ਤੂੰ ਕਰੋੜ 'ਚ ਪੈਣਾ, ਠੀਕ ਆ। ਇਹ ਫੁਕਰੀਆਂ ਨਹੀਂ। ਅਸੀਂ ਬਾਰਡਰ ਟੱਪਦੇ, ਜੋ ਬਾਰਡਰ ਟੱਪਦੇ ਆ, ਪੱਟਾ ਥਾਪੀ ਨਹੀਂ ਮਾਰਦੇ ਜੀ, ਝੰਡੀ ਖੜੀ ਕਰਦੇ ਆ ਵੀ ਟੱਪ ਗਿਆ ਟਰੰਪ, ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਦੀ ਨਹੀਂ ਕਰਦਾ ਪਰਵਾਹ ਬੱਲੀਏ। ਅਗਰ ਨਾਲ ਦੇ ਦੇਸ਼ਾਂ ਦੀ ਪਰਵਾਹ ਨਹੀਂ ਕਰਦਾ ਅਗਲਾ, ਸਹੀ ਆ। ਉਹ ਸਾਡੇ ਵਾਲੇ ਦੇਸ਼ਾਂ ਵਾਂਗੂ, ਨੇਤਾ ਵਾਂਗੂ ਨਹੀਂ ਹੈਗਾ, ਜਿਹੜੀ ਗੱਲ ਕਹਿ ਬਾਅਦ ਚ ਵੀ ਵੋਟਾਂ ਸੁਗਲਾ ਸੀਗਾ, ਉਹ ਨਹੀਂ ਕਹਿੰਦਾ, ਉਹ ਜਿਨ੍ਹਾਂ ਨੇ ਕਹਿਤੀ ਉਹਨਾਂ ਕਰ ਦਿੱਤਾ। ਸਾਡੇ ਨੇਤਾ ਵਾਂਗੂ ਝੂਠ ਨਹੀਂ ਬੋਲਦੇ ਹੈਗੇ। ਜੇ ਅਸੀਂ ਬਾਰਡਰ ਟੱਪ ਗਏ ਆ, ਅਸੀਂ ਵੀਡੀਓ ਪਾਉਣ ਦਾ ਸਾਡਾ ਮਤਲਬ ਕੀ ਆ? ਦੁੱਖ ਤੁਸੀਂ ਕੱਟੇ, ਜੰਗਲਾਂ ਵਿੱਚ ਦੀ ਤੁਸੀਂ ਆਏ, ਸਹੀ ਆ। ਫਿਰ ਤੁਸੀਂ ਕਹਿੰਦੇ ਫਲਾਨੇ ਭਾ ਦੀ ਬੜੀ ਸੇਫ ਗੇਮ ਆ, ਠੀਕ ਆ। ਅੱਜ ਤੁਸੀਂ ਰੋਂਦੇ ਪਏ ਹੋ ਵੀ ਅਸੀਂ ਜੰਗਲਾਂ 'ਚ ਕੁੱਟਿਆ ਵੀ ਗਿਆ, ਮਾਰਿਆ ਵੀ ਗਿਆ, ਅਸੀਂ ਭੁੱਖੇ ਵੀ ਰਹੇ ਇੰਨੇ ਦਿਨ, ਉਹ ਕਿਸੇ ਨੇ ਨਹੀਂ ਦੱਸਿਆ। ਜਦੋਂ ਤੁਸੀਂ ਵੀਡੀਓ ਪਾ ਪਾ ਕਹਿੰਦੇ ਹੋ ਨਾ ਫਲਾਨੇ ਭਾ ਦੀ ਬੜੀ ਸੇਫ ਗੇਮ ਆ, ਉਦੋਂ ਕੋਈ ਨਹੀਂ ਦੱਸਦਾ ਹੈਗਾ ਜੀ ਵੀਡੀਓ ਪਾਉਣੇ ਆ। ਉਦੋਂ ਕਹਿੰਦੇ ਪਹੁੰਚ ਗਏ, ਆਪਾਂ ਕੀ ਲੈਣਾ, ਚੱਲ ਕੋਈ ਨਹੀਂ ਪਾ ਦਿੰਦੇ ਵੀਡੀਓ। ਅਸੀਂ ਦੋਗਲੇ ਕਿਉਂ ਚੱਲਦੇ ਆ? ਫਿਰ ਅਸੀਂ ਬਾਹਰਲੇ ਮੁਲਕਾਂ 'ਚ ਜਾ ਕੇ ਜੋ ਗੰਦ ਪਾਉਣੇ ਆ, ਲੜਾਈਆਂ ਝਗੜੇ, ਵੀ ਅਸੀਂ ਤਾਂ ਹੁਣ ਆ ਗਏ ਆ। ਅਗਲੇ ਦੀ ਕੰਟਰੀ ਆ ਬਈ, ਕੁਝ ਵੀ ਕਰ ਸਕਦਾ, ਕਦੋਂ ਵੀ ਕੋਈ ਕਾਨੂੰਨ ਚੇਂਜ ਕਰ ਸਕਦਾ ਹੈਗਾ। ਵੀਡੀਓ ਦੋ ਤਿੰਨ ਆਈਆਂ ਨੇ, ਠੀਕ ਆ। ਡੋਂਕੀ ਤਾਂ ਪਹਿਲਾਂ ਵੀ ਲੱਗਦੀ ਸੀ, ਸਾਨੂੰ 20 ਸਾਲ ਦੇ ਡੋਂਕੀ ਹੋ ਗਿਆ ਦੇਖਦਿਆਂ ਨੂੰ ਵੀ 20 ਸਾਲ ਹੋ ਗਏ ਡੋਂਕੀ ਲੱਗਦੀ ਨੂੰ। ਪਰ ਆਹ ਜਿਹੜੀਆਂ 4-5 ਸਾਲਾਂ ਤੋਂ ਕੰਮ ਚੱਲਦਾ ਆ ਰਿਹਾ ਨਾ, ਪਰ ਇਹੋ ਜਿਹਾ ਨਹੀਂ ਸੀਗਾ। ਜੋ ਤੁਹਾਡਾ ਸੋਸ਼ਲ ਮੀਡੀਆ ਤੇ ਅਕਾਊਂਟ ਜਾਂਦਾ ਨਾ, ਹਰ ਇੱਕ ਸਾਰੀ ਦੁਨੀਆ ਦੇਖਦੀ ਪਈ ਆ, ਠੀਕ ਆ, ਸਾਰੀ ਦੁਨੀਆ। ਪੁਰਤਗਾਲ ਦੇ ਪੇਪਰ ਬੰਦ ਹੋਏ ਕਿ ਨਹੀਂ ਹੋਏ? ਇਹ ਕਿਹਨੇ ਕਰਾਏ? ਸੋਸ਼ਲ ਮੀਡੀਆ ਨੇ। ਮਰੇ ਕੌਣ? ਨੁਕਸਾਨ ਕਿਹਨਾਂ ਦਾ ਹੋਇਆ? ਏਜੰਟ ਨੇ ਪੈਸੇ ਕਮਾ ਲਿਆ ਨਾ, ਨੁਕਸਾਨ ਉਹਨਾਂ ਦਾ ਜਿਹੜੇ ਇਹਨਾਂ ਥਰੂ ਗਏ ਸੀ ਤੁਹਾਡੇ ਤੋਂ ਵੀਡੀਓ ਪਵਾ ਪਵਾ ਕੇ, ਨੁਕਸਾਨ ਤਾਂ ਤੁਹਾਡਾ ਹੀ ਹੋਇਆ ਨਾ। ਦੁੱਖ ਤੁਸੀਂ ਝੱਲੇ, ਬਾਰਡਰਾਂ 'ਤੇ ਟੱਪ ਕੇ ਤੁਸੀਂ ਆਏ, ਨੁਕਸਾਨ ਤੁਸੀਂ ਝੱਲ ਰਹੇ ਹੋ। ਇਹਨਾਂ ਦਾ ਕੀ ਗਿਆ? ਇਹਨਾਂ ਦੇ ਪੈਸੇ ਕਮਾ ਲਏ।
ਸੋਨੂੰ ਨਹੀਂ ਪੁਰਤਗਾਲ ਪੇਪਰ ਨਹੀਂ ਬੰਦ ਕਰ ਸਕਦਾ, ਧਮਕਾ ਨਹੀਂ ਕਰ ਸਕਦਾ, ਅਗਲੇ ਕਾਨੂੰਨ ਹੀ ਬਣਾਇਆ, ਚੱਕ ਦਿੱਤੇ। ਕੀ ਕਰ ਲਿਆ ਅਸੀਂ? ਫਿਰ ਅਸੀਂ ਉਹਨਾਂ ਮੁਲਕਾਂ 'ਚ ਜਾ ਕੇ ਗੰਦ ਪਾਉਣੇ, ਲੜਾਈਆਂ ਕਰਦੇ ਆ। ਠੀਕ ਆ, ਕੈਨੇਡਾ ਦੇ ਵਿੱਚ ਜਾ ਕੇ ਅਸੀਂ ਗੰਦ ਪਾਇਆ, ਅਮਰੀਕਾ ਵਰਗੇ ਮੁਲਕਾਂ 'ਚ ਜਾ ਕੇ ਗੰਦ ਪਾਇਆ। ਹਾਏ, ਦੇਸੀ ਘਿਓ ਚੋਰੀ ਕਰਨ ਲੱਗ ਗਏ ਅਸੀਂ ਯਾਰ, ਕਿੱਡੀ ਕੁ ਵੱਡੀ ਗੱਲ ਦੇਸੀ ਘਿਓ ਯਾਰ ਮਾਰਕੀਟਾਂ ਦੇ ਵਿੱਚੋਂ ਹੈ। ਇੱਕ ਵੀਡੀਓ ਆਈ, ਸਲੀਮ ਨਹਾ ਰਿਹਾ ਯਾਰ, ਤੂੰ ਸਾਬਣ ਲਾ ਕੇ ਜਲੂਸ ਕੀ ਕੱਢਦੇ ਪਏ ਆ ਆਪਣੀ ਕੰਟਰੀਆਂ ਦਾ, ਆਪਣੇ ਦਿਮਾਗ ਦਾ। ਆਹ ਦੇਖ, ਮੈਂ ਵੀਡੀਓ ਸਾਹਮਣੇ ਆਈ, ਆਹ ਦੇਖਿਓ, ਇਹ ਜਲੂਸ ਨਹੀਂ ਨਿਕਲਦਾ ਪਿਆ ਹੈਗਾ। ਅਸੀਂ ਕਿ ਬਾਹਰਲੇ ਮੁਲਕ 'ਚ ਰਹਿਣ ਯੋਗ ਹੈਗੇ ਆ? ਅਸੀਂ ਜਿਹੜਾ ਕੰਮ ਅਸੀਂ ਇੰਡੀਆ 'ਚ ਕਰਦੇ ਆ, ਉਹੀ ਕੰਮ ਅਸੀਂ ਬਾਹਰਲੇ ਮੁਲਕਾਂ 'ਚ ਲੈ ਗਏ। ਜੇ ਸਾਡੀ ਰਾਜਨੀਤੀ ਗੰਦੀ ਆ, ਆਪਣੀ ਰਾਜਨੀਤੀ ਇੰਡੀਆ ਛੱਡ ਕੇ ਜਾਓ ਨਾ, ਬਾਹਰਲੇ ਮੁਲਕ ਅਸੀਂ ਕਿਉਂ ਲੈ ਕੇ ਆਉਣੇ ਆ? ਲੜਾਈਆਂ ਝਗੜੇ ਜਿੰਨੇ ਵੀ ਅਸੀਂ ਲੜਾਈਆਂ ਝਗੜੇ ਕਰਦੇ ਹਾਂ, ਅਸੀਂ ਇੰਡੀਅਨ ਆ ਜਾਂ ਪਾਕਿਸਤਾਨੀ ਆ। ਉਹ ਇਹਨਾਂ ਮੁਲਕਾਂ ਨੂੰ ਰਹਿਣ ਜੋਗੇ ਰਹਿਣ ਦੋ ਯਾਰ, ਬਹੁਤ ਕੁਛ ਕਰ ਲਿਆ ਸੀ, ਆਪਣੀ ਸੋਚ ਬਦਲ ਲਈਏ। ਠੀਕ ਆ, ਜੱਟਾਂ ਦੇ ਮੁੰਡੇ ਰੋਕ ਸਕੇ ਟਰੰਪ, ਹੁਣ ਦੂਜਾ ਜਹਾਜ਼ ਵੀ ਆ ਰਿਹਾ ਹੈਗਾ। ਫੇਰ ਕਿੰਨੇ ਪੈਸੇ ਲਾ ਕੇ ਗਏ ਆ ਯਾਰ? ਇੰਨੀ ਸ਼ਰਮ ਤਾਂ ਸਾਨੂੰ ਆਉਣੀ ਚਾਹੀਦੀ ਆ ਨਾ। ਫਿਰ ਅਸੀਂ ਝੂਠ ਬੋਲਦੇ ਆ। ਅਰੇ ਯੂਕੇ ਤਾਂ ਕੁੜੀ ਜਗਰਾਵਾਂ ਦੀ ਆ, ਸੋਸ਼ਲ ਮੀਡੀਆ ਤੇ ਕਹੀ ਮੈਂ ਤਾਂ ਲੀਗਲ ਆ, ਮੈਂ 2 ਸਾਲ ਦਾ ਵਰਕ ਪਰਮਿਟ ਮੇਰਾ ਪਿਆ ਹੈਗਾ, ਉਹ ਯੂਕੇ ਦਾ ਪਿਆ। ਅਮਰੀਕਾ ਕਿੱਥੇ ਆ, ਯੂਕੇ ਕਿੱਥੇ ਆ? ਫਿਰ ਤੂੰ ਦੱਸਦੀ ਕਿਹੜੀ ਪੁਲਿਸ ਨੇ ਫੜਿਆ, ਭੇਜਣ ਵਾਲੇ ਕੋਈ ਹੋਰ ਆ। ਇਹ ਝੂਠ ਨਹੀਂ ਹੈ, ਇਹਦਾ ਮਤਲਬ ਡੋਂਕੀ ਲਾਈ ਆ ਬੀਬਾ, ਤੂੰ ਝੂਠ ਬੋਲਦੀ ਪਈ ਆ। ਠੀਕ ਆ, ਫਿਰ ਅਸੀਂ ਹਮਦਰਦੀ ਭਾਲਦੇ ਆ। ਵੱਧ ਘੱਟ ਬੋਲੇਗਾ ਮਾਫ ਕਰ ਦਿਓ ਜੀ, ਧੰਨਵਾਦ ਜੀ।